ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਿਮਰਨ ਕਿਚਨ ਐਂਡ ਵਲੌਗ ਤੇ। ਅੱਜ ਆਪਾਂ ਬਣਾਵਾਂਗੇ ਚਿੱਲੀ ਪਨੀਰ ਤੇ ਬੜਾ ਹੀ ਵਧੀਆ ਚਿੱਲੀ ਪਨੀਰ ਬਣਾਵਾਂਗੇ। ਘਰ ਵਿੱਚ ਬਣਾ ਕੇ ਆਪਾਂ ਬੱਚਿਆਂ ਨੂੰ ਖੁਸ਼ ਕਰ ਸਕਦੇ ਹਾਂ। ਉਹਦੇ ਲਈ ਮੈਂ ਲਿਆ 200 ਗ੍ਰਾਮ ਪਨੀਰ। ਉਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਕੋਰਨਫਲਾਵਰ ਪਾਉਣਾ, 1 ਚਮਚ। ਥੋੜ੍ਹਾ ਜਿਹਾ ਆਪਾਂ ਜਿਹੜਾ ਵਾ ਜਰਦੇ ਵਾਲਾ ਰੰਗ ਜਾਂ ਜਲੇਬੀ ਵਾਲਾ ਰੰਗ ਪਾ ਲੈਣਾ ਵਾ। ਕੋਰਨਫਲਾਵਰ ਨੂੰ ਚੰਗੀ ਤਰ੍ਹਾਂ ਮੈਂ ਮਿਕਸ ਕਰ ਲੈਣਾ। ਇੱਧਰ ਮੈਂ ਲੰਬੀਆਂ ਲੰਬੀਆਂ ਮਿਰਚਾਂ ਲਈਆਂ, ਹਰੀਆਂ ਤੇ ਲਾਲ, ਜਿਹੜੀਆਂ ਆਪਾਂ 8-10 ਮਿਰਚਾਂ ਲੈ ਲਈਆਂ। ਬਰੀਕ ਬਰੀਕ ਲਸਣ ਕੱਟ ਲਿਆ ਸੀ। ਕੜਾਹੀ 'ਚ ਤੇਲ ਗਰਮ ਹੋ ਗਿਆ ਸੀ। ਇੱਧਰ ਸ਼ਿਮਲਾ ਮਿਰਚ, ਪਿਆਜ਼ ਵੀ ਕੱਟ ਕੇ ਸਾਈਡ ਕਰ ਲਏ। ਉੱਧਰ ਮੈਂ ਚੰਗੀ ਤਰ੍ਹਾਂ ਜਿਹੜਾ ਪਨੀਰ ਹੈ ਉਹਨੂੰ ਫਰਾਈ ਕੀਤਾ ਪਹਿਲਾਂ। ਜਦੋਂ ਪਨੀਰ ਚੰਗੀ ਤਰ੍ਹਾਂ ਫਰਾਈ ਹੋ ਗਿਆ, ਲਾਲ ਹੋ ਗਿਆ, ਕੁਰਕੁਰਾ, ਤੇ ਆਪਾਂ ਉਹਨੂੰ ਸਾਈਡ ਤੇ ਕਰ ਲੈਣਾ ਵਾ, ਕਿਉਂਕਿ ਪਨੀਰ ਨੂੰ ਪਹਿਲਾਂ ਆਪਾਂ ਚੰਗੀ ਤਰ੍ਹਾਂ ਇਸ ਲਈ ਫਰਾਈ ਕਰ ਲੈਣਾ ਕਿ ਇੱਕ ਤਾਂ ਉਹ 'ਚ ਚੰਗਾ ਜਿਹਾ ਕਲਰ ਆ ਜਾਂਦਾ ਵਾ। ਉਸ ਤੋਂ ਬਾਅਦ ਉਸੇ ਕੜਾਹੀ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਹੋਰ ਤੇਲ ਪਾ ਕੇ ਸ਼ਿਮਲਾ ਮਿਰਚ ਤੇ ਪਿਆਜ਼ ਨੂੰ ਹਲਕਾ ਬਰਾਊਨ ਕਰ ਲੈਣਾ ਵਾ, ਤਾਂ ਕਿ ਉਹਦੇ ਵਿੱਚ ਕੱਚਾਪਨ ਨਾ ਆਵੇ। ਪਹਿਲਾਂ ਆਪਾਂ ਉਹਨੂੰ ਬਰਾਊਨ ਕਰਕੇ ਸਾਈਡ ਤੇ ਕੱਢ ਲਵਾਂਗੇ ਤੇ ਥੋੜ੍ਹੀ ਦੇਰ ਲਈ ਮੈਂ ਉਹਨੂੰ ਢੱਕਤਾ ਸੀ। ਉਹਦੇ ਵਿੱਚ ਹਲਕਾ ਜਿਹਾ ਆਪਾਂ ਲੂਣ ਪਾ ਦੇਣਾ ਵਾ ਤੇ ਕਾਲੀ ਮਿਰਚ ਜਿਹੜੀ ਆ, ਜੇ ਘਰ ਦੀ ਪੀਸੀ ਕਾਲੀ ਮਿਰਚ ਆ ਤਾਂ ਬਹੁਤ ਹੀ ਵਧੀਆ ਵਾ, ਵਧੀਆ ਫਲੇਵਰ ਵੀ ਆਉਂਦਾ ਉਹਦੇ ਨਾਲ ਤੇ ਖਾਣ 'ਚ ਵੀ ਸਵਾਦ ਲੱਗਦਾ। ਇੱਧਰ ਮੇਰੇ ਜਿਹੜੇ ਆ ਸ਼ਿਮਲਾ ਮਿਰਚਾਂ ਤੇ ਪਿਆਜ਼ ਆ ਚੰਗੀ ਤਰ੍ਹਾਂ ਲਾਲ ਹੋ ਚੁੱਕੇ ਸੀ ਤੇ ਫਿਰ ਉਹਨਾਂ ਨੂੰ ਮੈਂ ਸੋਚਿਆ ਕਿ ਕੱਢ ਲਵਾਂ। ਇੱਧਰ ਮੈਂ ਕੱਢ ਕੇ ਇੱਕ ਪਲੇਟ ਦੇ ਵਿੱਚ ਸਾਈਡ ਤੇ ਕਰਤਾ। ਸਾਈਡ ਤੇ ਕਰਨ ਤੋਂ ਬਾਅਦ ਫਿਰ ਆਪਾਂ ਉਹਦੇ ਵਿੱਚ ਉਸੇ ਕੜਾਹੀ ਦੇ ਵਿੱਚ ਥੋੜ੍ਹਾ ਜਿਹਾ ਤੇਲ ਪਾਉਣਾ ਵਾ ਤੇ ਤੇਲ ਜਿਹੜਾ ਮੈਂ ਸਰ੍ਹੋਂ ਦਾ ਤੇਲ ਪਾਉਂਦੀ, ਤੁਸੀਂ ਕੋਈ ਵੀ ਤੇਲ ਪਾ ਸਕਦੇ, ਜਿਹੜਾ ਤੁਹਾਡਾ ਮਨ ਕਰੇ, ਤੁਸੀਂ ਜਿਹੜਾ ਮਰਜ਼ੀ ਤੇਲ ਪਾਓ। ਚਾਹੋ ਤੇ ਭਾਵੇਂ ਤੁਸੀਂ ਬਟਰ ਵੀ ਪਾ ਲਓ ਜਾਂ ਦੇਸੀ ਘਿਓ ਵੀ ਪਾ ਲਓ, ਪਰ ਮੈਂ ਸਰ੍ਹੋਂ ਦਾ ਤੇਲ ਪਾਇਆ ਸੀ। ਔਰ ਸਰ੍ਹੋਂ ਦਾ ਤੇਲ ਜਿਹੜਾ ਉਹ ਬਹੁਤ ਹੀ ਚੰਗਾ ਵੀ ਹੁੰਦਾ ਵਾ, ਕਿਉਂਕਿ ਅਸੀਂ ਘਰ ਦਾ ਤੇਲ ਕਢਵਾਉਂਦੇ, ਉਹਦਾ ਬੜਾ ਹੀ ਚੰਗਾ ਫਲੇਵਰ ਆਉਂਦਾ ਵਾ। ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਪਾਉਣ ਤੋਂ ਬਾਅਦ ਫਿਰ ਮੈਂ ਉਹਦੇ ਵਿੱਚ ਕੱਟਿਆ ਹੋਇਆ ਬਰੀਕ ਲਸਣ ਜਿਹੜਾ ਸੀ, ਲਸਣ ਪਾ ਤਾ। ਲਸਣ ਚੰਗੀ ਤਰ੍ਹਾਂ ਇੱਧਰ ਭੁੱਜ ਗਿਆ ਸੀ। ਉੱਧਰ ਮੈਨੂੰ 2 ਮਿੰਟ ਲਈ ਇਹ ਗੈਸ ਦਾ ਚੇਤਾ ਭੁੱਲ ਗਿਆ ਤੇ ਮੈਂ ਕੁਛ ਚੀਜ਼ ਫੜਨ ਲੱਗੀ ਤੇ ਇੱਧਰ ਮੇਰਾ ਜਿਹੜਾ ਲਸਣ ਬਿਲਕੁਲ ਹੀ ਡਾਰਕ ਬਰਾਊਨ ਹੋ ਗਿਆ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ ਜਿਹੜੀਆਂ ਲੰਬੀਆਂ ਲੰਬੀਆਂ ਚੀਰੇ ਦੇ ਦੇਣੇ ਆ ਤੇ ਸਿੱਧੀਆਂ ਆਪਾਂ ਮਿਰਚਾਂ ਜਿਹੜੀਆਂ ਵਿੱਚ ਪਾ ਦੇਣੀਆਂ, ਬਰੀਕ ਨਹੀਂ ਕੱਟਣੀਆਂ, ਲੰਬੇ ਲੰਬੇ ਚੀਰੇ ਦੇ ਦੇਣੇ ਆ। ਇਹ ਮਿਰਚਾਂ ਜ਼ਿਆਦਾ ਤਿੱਖੀਆਂ ਨਹੀਂ, ਇਸ ਲਈ ਮੈਂ ਇੰਨੀਆਂ ਮਿਰਚਾਂ ਪਾਈਆਂ। ਤੁਸੀਂ ਆਪਣੀਆਂ ਮਿਰਚਾਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਜੇ। ਵੈਸੇ ਚਿੱਲੀ ਜੇ ਪਨੀਰ ਦੇ ਵਿੱਚ ਜੇ ਮਿਰਚਾਂ ਜ਼ਿਆਦੀਆਂ ਪਾਓ ਤੇ ਜ਼ਿਆਦਾ ਚੰਗਾ ਲੱਗਦਾ ਵਾ, ਬੱਚਿਆਂ ਨੂੰ ਬੜਾ ਹੀ ਪਸੰਦ ਆਉਂਦਾ। ਇੱਧਰ ਮੈਂ ਜਿਹੜੀ ਆ ਸੋਇਆ ਸੌਸ, ਚਿੱਲੀ ਸੌਸ, ਟਮਾਟਰ ਸੌਸ ਤੇ 1 ਚਮਚ ਕੋਰਨਫਲਾਵਰ ਥੋੜ੍ਹੇ ਜਿਹੇ ਪਾਣੀ ਦੇ ਵਿੱਚ ਮਿਕਸ ਕਰਕੇ ਲਸਣ ਦੇ ਵਿੱਚ ਹੀ ਪਾਤਾ। ਫਿਰ ਆਪਾਂ ਜਿਹੜਾ ਸਾਰਾ ਕੁਛ ਮਿਕਸ ਵਿੱਚੇ ਕਰਤਾ, ਜਿਸ ਤਰ੍ਹਾਂ ਕਿ ਆਪਾਂ ਪਨੀਰ ਭੁੰਨਿਆ ਸੀ, ਪਿਆਜ਼ ਸੀ, ਸ਼ਿਮਲਾ ਮਿਰਚ ਵੀ ਚੰਗੀ ਤਰ੍ਹਾਂ ਜਿਹੜੀ ਭੁੱਜੀ ਹੋਈ ਸੀ, ਉਹ ਆਪਾਂ ਸਾਰਾ ਕੁਛ ਵਿੱਚ ਮਿਕਸ ਕਰਤਾ। ਬੜਾ ਹੀ ਵਧੀਆ ਕਲਰ ਲੱਗਣ ਡਿਆ ਸੀ, ਕਿਉਂਕਿ ਇਹ ਬੱਚਿਆਂ ਨੂੰ ਬੜਾ ਹੀ ਪਸੰਦ ਆਉਂਦਾ ਵਾ। ਜਦੋਂ ਵੀ ਕਦੀ ਬੱਚੇ ਤੁਹਾਡੇ ਬਾਹਰ ਖਾਣ ਦੀ ਡਿਮਾਂਡ ਕਰਦੇ ਤੇ ਤੁਸੀਂ ਘਰ ਵਿੱਚ ਬੱਚਿਆਂ ਨੂੰ ਬਣਾ ਕੇ ਦੇ ਸਕਦੇ ਆ ਔਰ ਇਹ ਟੇਸਟੀ ਵੀ ਬਣਦਾ ਵਾ ਔਰ 100 ਰੁਪਏ ਦੇ ਵਿੱਚ ਤੁਸੀਂ ਵਧੀਆ ਵਾਲਾ ਚਿੱਲੀ ਪਨੀਰ ਬਣਾ ਸਕਦੇ ਆ, ਇੱਕਦਮ ਰੈਸਟੋਰੈਂਟ ਵਰਗਾ। ਦੇਖੋ ਬਣ ਕੇ ਤਿਆਰ ਆ, ਕਿਹੋ ਜਿਹਾ ਲੱਗਣ ਡਿਆ ਵਾ, ਖਾ ਕੇ ਇੱਕ ਵਾਰੀ ਦੱਸਿਓ ਜ਼ਰੂਰ। ਤੁਸੀਂ ਵੀ ਟਰਾਈ ਕਰਿਓ, ਬਣਾਇਓ ਜ਼ਰੂਰ। ਵਧੀਆ ਲੱਗੇ ਵੀਡੀਓ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਬਾਏ।